Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਤਾਂ ਹਨੀ ਸੇਠੀ ਦੀ ਕਾਰ ਉੱਤੇ ਹਮਲਾ ਹੋਇਆ ਹੈ, ਭੱਜ ਕੇ ਹਨੀ ਸੇਠੀ ਨੇ ਆਪਣੀ ਜਾਨ ਬਚਾਈ ਹੈ। ਇਸ ਦੀ CCTV footage ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਹਨੀ ਸੇਠੀ ਉੱਤੇ ਹਮਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜਦੋਂ ਹਨੀ ਸੇਠੀ ਉੱਤੇ ਹਮਲਾ ਹੋਇਆ ਤੇ ਉਸਨੇ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਸਿੱਧਾ ਉਸਨੇ ਥਾਣੇ ਦੇ ਵਿੱਚ ਗੱਡੀ ਜਾ ਕੇ ਰੋਕੀ ਤੇ ਪੁਲਿਸ ਨੂੰ ਮਾਮਲਾ ਦਰਜ ਕਰਵਾਇਆ। ਇਸੇ ਦੌਰਾਨ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਸ ਦੀ ਗੱਡੀ ਉੱਤੇ ਹਮਲਾ ਹੋਇਆ, ਇੱਥੋਂ ਤੱਕ ਕਿ ਉਸ ਦੀ ਗੱਡੀ ਦਾ ਸ਼ੀਸ਼ਾ ਤੱਕ ਤੋੜ ਦਿੱਤਾ ਗਿਆ। ਤਾਂ ਦੋਰਾਹਾ ਨੈਸ਼ਨਲ ਹਾਈਵੇ ਦੇ ਉੱਤੇ ਬੀਤੀ ਰਾਤ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਜੁੱਤੀਆਂ ਦੇ ਕਾਰੋਬਾਰੀ ਹਨੀ ਸੇਠੀ ਦੀ ਕਾਰ ਦੇ ਉੱਤੇ ਇੱਕ ਅਣਪਛਾਤੇ ਵਿਅਕਤੀ ਨੇ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ। ਹਮਲਾਵਰ ਸਕਾਰਪੀਓ ਕਾਰ ਦੇ ਵਿੱਚ ਸਵਾਰ ਹੋ ਕੇ ਆਇਆ ਸੀ ਤੇ ਅਚਾਨਕ ਹੀ ਉਸਨੇ ਹਨੀ ਸੇਠੀ ਦੀ ਕਾਰ ਦੇ ਵਿੱਚ ਮੋਹਰੇ ਆਪਣੀ ਕਾਰ ਲਗਾ ਲਈ ਤੇ ਉਸਦੇ ਸ਼ੀਸ਼ੇ ਦੇ ਉੱਤੇ ਹਮਲਾ ਕਰ ਦਿੱਤਾ। ਇਸੇ ਦੌਰਾਨ ਹਨੀ ਸੇਠੀ ਕਾਫੀ ਜ਼ਿਆਦਾ ਘਬਰਾ ਗਿਆ ਤੇ ਉਸਨੇ ਜਲਦੀ ਤੋਂ ਜਲਦੀ ਕਾਰ ਭਜਾ ਕੇ ਥਾਣੇ ਦੇ ਵਿੱਚ ਰੋਕੀ ਤੇ ਆਪਣੀ ਜਾਨ ਇਸ ਤਰ੍ਹਾਂ ਉਸਨੇ ਬਚਾਈ ਹੈ। ਤਾਂ ਉਸਨੇ ਜੇਕਰ ਗੱਡੀ ਉਹ ਨਾ ਭਜਾਉਂਦਾ ਤਾਂ ਕਿਤੇ ਨਾ ਕਿਤੇ ਉਸ ਉੱਤੇ ਵੀ ਹਮਲਾ ਹੋ ਸਕਦਾ ਸੀ, ਪਰ ਜਦੋਂ ਉਸਨੇ ਦੇਖਿਆ ਕਿ ਉਸਦੀ ਕਾਰ ਉੱਤੇ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਵਿੱਚ ਉਸਨੇ ਸਿੱਧੀ ਇਹ ਕਾਰ ਥਾਣੇ ਦੇ ਅੱਗੇ ਲਗਾਈ ਤੇ ਪੁਲਿਸ ਨੂੰ ਇਸ ਦੇ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਹਨੀ ਸੇਠੀ ਨੇ ਦੱਸਿਆ ਹੈ ਕਿ ਉਹ ਸ਼ਾਮ ਨੂੰ ਆਪਣੇ ਸ਼ੋਰੂਮ ਬੰਦ ਕਰਕੇ ਘਰ ਜਾ ਰਿਹਾ ਸੀ ਤੇ ਉਸੇ ਵੇਲੇ ਇੱਕ ਸਕਾਰਪੀਓ ਕਾਰ ਉਸ ਦੀ ਕਾਰ ਦੇ ਅੱਗੇ ਆ ਕੇ ਰੁਕ ਗਈ। ਕਾਰ ਦੀ ਪਿਛਲੀ ਸੀਟ ਤੋਂ ਇੱਕ ਨੌਜਵਾਨ ਮੂੰਹ ਉੱਤੇ ਕੱਪੜਾ ਬੰਨ੍ਹ ਕੇ ਨਿਕਲਿਆ ਤੇ ਤਲਵਾਰ ਦੇ ਨਾਲ ਉਸ ਦੀ ਕਾਰ ਉੱਤੇ ਹਮਲਾ ਕਰ ਦਿੱਤਾ। ਹਨੀ ਨੇ ਇਹ ਗੱਲ ਕਹੀ ਹੈ ਕਿ ਉਹ ਉਸ ਵੇਲੇ ਆਪਣੀ ਕਾਰ ਦੇ ਵਿੱਚ ਇਕੱਲਾ ਹੀ ਬੈਠਾ ਸੀ ਤੇ ਕਿਸੇ ਤਰ੍ਹਾਂ ਉਸਨੇ ਆਪਣੀ ਜਾਨ ਬਚਾ ਕੇ ਮੌਕੇ ਉੱਤੇ ਉਹ ਨਿਕਲਿਆ ਹੈ। ਦੱਸ ਦਈਏ ਕਿ ਉਸਨੇ ਕਿਹਾ ਕਿ ਕੁਝ ਲੋਕ ਪਿਛਲੇ ਕਈ ਦਿਨਾਂ ਤੋਂ ਉਸ ਦਾ ਪਿੱਛਾ ਵੀ ਕਰ ਰਹੇ ਨੇ। ਉਸ ਨੂੰ ਸ਼ੱਕ ਹੈ ਕਿ ਗੁਰਵਿੰਦਰ ਸਿੰਘ ਪ੍ਰਿੰਕਲ ਨੇ ਆਪਣੇ ਸਾਥੀਆਂ ਦੇ ਰਾਹੀਂ ਉਸ ਉੱਤੇ ਇਹ ਹਮਲਾ ਕਰਵਾਇਆ। ਹਾਲਾਂਕਿ ਪਹਿਲਾਂ ਵੀ ਪ੍ਰਿੰਕਲ ਦੇ ਨਾਲ ਹਨੀ ਸੇਠੀ ਦਾ ਵਿਵਾਦ ਚੱਲਦਾ ਰਿਹਾ ਹੈ ਤੇ ਜਿਸ ਦੇ ਕਾਰਨ ਉਸਨੇ ਉਸ ਦਾ ਸ਼ੱਕ ਜਿਹੜਾ ਹੈ ਪ੍ਰਿੰਕਲ ਤੇ ਹੀ ਜਾਂਦਾ ਦਿਖਾਈ ਦੇ ਰਿਹਾ ਹੈ। ਘਟਨਾ ਦੀ ਵੀਡੀਓ ਵੀ ਬਣੀ ਹੈ, ਜਿਸ ਨੂੰ ਹਨੀ ਸੇਠੀ ਨੇ ਪੁਲਿਸ ਨੂੰ ਦਿਖਾਇਆ ਤੇ ਇਸ ਸੰਬੰਧੀ ਦੋਰਾਹਾ ਥਾਣੇ ਦੇ SHO ਨੇ ਪੁਸ਼ਟੀ ਕਰਦਿਆਂ ਹੋਇਆਂ ਇਹ ਗੱਲ ਕਹੀ ਹੈ ਕਿ ਹਨੀ ਸੇਠੀ ਨੇ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ, ਵੀਡੀਓ ਸਬੂਤ ਦੇ ਵਜੋਂ ਦੇ ਦਿੱਤੀ ਹੈ। ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਜਾਂਚ ਪੂਰੀ ਹੋਣ ਤੋਂ ਬਾਅਦ ਵਿੱਚ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਤਾਂ ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹਨੀ ਸੇਠੀ ਨੇ ਕਿਸ ਤਰ੍ਹਾਂ ਕਾਰ ਦੌੜਾਈ ਹੈ। ਇਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਸਨੇ ਆਪਣੀ ਕਾਰ ਦਾ ਸ਼ੀਸ਼ਾ ਟੁੱਟਾ ਹੋਇਆ ਵੀ ਦਿਖਾਇਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਹਨੀ ਸੇਠੀ ਆਪਣੇ ਸ਼ੋਰੂਮ ਤੋਂ ਬਾਹਰ ਨਿਕਲਦਾ ਹੈ, ਇਸੇ ਦੌਰਾਨ ਪਹਿਲਾਂ ਹੀ ਕਿਸੇ ਦੇ ਵੱਲੋਂ ਰੇਕੀ ਕੀਤੀ ਜਾਂਦੀ ਹੈ ਹਨੀ ਸੇਠੀ ਦੀ, ਤਾਂ ਇੱਥੋਂ ਤੱਕ ਕਿ ਸਕਾਰਪੀਓ ਕਾਰ ਉਸ ਦੀ ਗੱਡੀ ਦੇ ਮੋਹਰੇ ਆ ਕੇ ਲਗਾ ਦਿੱਤੀ ਜਾਂਦੀ ਹੈ ਤੇ ਇੱਕ ਨੌਜਵਾਨ ਸਕਾਰਪੀਓ ਗੱਡੀ ਦੇ ਵਿੱਚੋਂ ਬਾਹਰ ਆਉਂਦਾ ਹੈ, ਜਿਸ ਨੇ ਆਪਣਾ ਮੂੰਹ ਕੱਪੜੇ ਦੇ ਨਾਲ ਬੰਨਿਆ ਹੁੰਦਾ ਹੈ। ਉਸ ਤੋਂ ਬਾਅਦ ਵਿੱਚ ਹਨੀ ਸੇਠੀ ਦੀ ਕਾਰ ਉੱਤੇ ਹਮਲਾ ਕਰ ਦਿੰਦਾ ਹੈ। ਇਸੇ ਦੌਰਾਨ ਹਨੀ ਸੇਠੀ ਦੇ ਵੱਲੋਂ ਕਹਿ ਸਕਦੇ ਹਾਂ ਤੇਜ਼ੀ ਦਿਖਾਉਂਦਿਆਂ ਹੋਇਆਂ ਉਸਨੇ ਆਪਣੀ ਕਾਰ ਰੋਕੀ ਨਹੀਂ, ਬਿਨਾਂ ਰੋਕੇ ਕਾਰ ਸਿੱਧੀ ਉਸਨੇ ਪੁਲਿਸ ਥਾਣੇ ਦੇ ਅੱਗੇ ਲਗਾ ਦਿੱਤੀ ਤੇ ਪੁਲਿਸ ਨੂੰ ਆਪਣੀ ਸ਼ਿਕਾਇਤ ਦਰਜ ਕਰਵਾਈ।
ਫਿਲਹਾਲ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਾ ਹੈ। ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਕਿ ਆਖਰਕਾਰ ਹਨੀ ਸੇਠੀ ਤੇ ਹਮਲਾ ਕਰਨ ਵਾਲਾ ਕੌਣ ਸੀ। ਤਾਂ ਇਸੇ ਦੌਰਾਨ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਨੀ ਸੇਠੀ ਨੇ ਇਸ ਮਾਮਲੇ ਦੇ ਵਿੱਚ ਬਿਆਨ ਵੀ ਦਿੱਤਾ ਹੈ। ਪੁਲਿਸ ਨੇ ਵੀ ਇਸ ਮਾਮਲੇ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੋਰਾਹਾ ਨੈਸ਼ਨਲ ਹਾਈਵੇ ਦੇ ਉੱਤੇ ਬੀਤੀ ਰਾਤ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਜੁੱਤੀਆਂ ਦੇ ਕਾਰੋਬਾਰੀ ਹਨੀ ਸੇਠੀ ਦੀ ਕਾਰ ਉੱਤੇ ਅਣਪਛਾਤੇ ਵਿਅਕਤੀ ਨੇ ਹਮਲਾ ਕੀਤਾ ਹੈ। ਹਾਲਾਂਕਿ ਇਸ ਦੌਰਾਨ ਹਨੀ ਸੇਠੀ ਤੇ ਜਿਹੜਾ ਹਮਲਾ ਹੋਇਆ, ਕਿਤੇ ਨਾ ਕਿਤੇ ਜੇਕਰ ਹਨੀ ਸੇਠੀ ਗੱਡੀ ਦੇ ਵਿੱਚੋਂ ਬਾਹਰ ਹੁੰਦਾ ਤਾਂ ਉਸ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ। ਫਿਲਹਾਲ ਉਸਨੇ ਇਸ ਦੇ ਸਬੰਧ ਵਿੱਚ ਗੁਰਵਿੰਦਰ ਸਿੰਘ ਪ੍ਰਿੰਕਲ ਤੇ ਉਸ ਦੇ ਸਾਥੀਆਂ ਦੇ ਉੱਤੇ ਹਮਲੇ ਦੇ ਇਲਜ਼ਾਮ ਲਗਾਏ ਨੇ। ਇਸ ਬਾਰੇ ਕੀ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਸੁਣਦੇ ਹਾਂ।
ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਹੈ, ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ ਸਾਲ ਡੇਢ ਸਾਲ ਹੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੈਸ਼ ਜਿਹਾ ਚੱਲਦਾ ਰਹਿੰਦਾ। ਤੇ ਹੁਣ ਇਹ ਜਦੋਂ ਦਾ ਜ਼ਮਾਨਤ ਤੇ ਬਾਹਰ ਆਇਆ, ਇਹਨੂੰ 5 ਦਿਨ ਹੋਏ ਨੇ ਸਿਰਫ ਜ਼ਮਾਨਤ ਤੇ ਬਾਹਰ ਆਏ ਨੂੰ। ਇਹ ਉਦੋਂ ਦਾ ਇੱਕ ਨੇ ਦੋਰਾਹੇ ਦੁਕਾਨ ਮੇਰੇ ਹਿਸਾਬ ਨਾਲ ਕਿਰਾਏ ਕਰੂਏ ਤੇ ਲਈ ਆ ਕਿਤੇ, ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆਹੀ ਸਕਾਰਪੀਓ ਦੇ ਵਿੱਚ ਗੇੜੇ ਗੂੜੇ ਕੱਢਦਾ ਫਿਰਦਾ, ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ, ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ, ਜਿਵੇਂ ਮਤਲਬ ਮੰਡੀਰ ਬਿਠਾ ਕੇ ਪੰਗੇ ਪੁੰਗੇ ਲੈਣੇ ਹੁੰਦੇ ਆ, ਉਹ ਚੀਜ਼ਾਂ ਕਰਦਾ ਵਾ। ਸੋ ਇਹੀ ਚੀਜ਼ਾਂ ਵੀ ਰਾਤ ਸੀਗਾ ਮੈਂ ਦਫ਼ਤਰ 'ਚੋਂ ਆਪਣੇ ਗਿਆ ਬਾਹਰ।
ਕੀ ਹੋਇਆ ਰਾਤ ਪੂਰਾ ਜੀ?
ਰਾਤ ਮੈਂ ਉਰੇ ਹੀ ਬੈਠਾ ਸੀਗਾ ਦਫ਼ਤਰ ਜੀ, ਡੇਲੀ ਮੇਰੀ ਰੂਟੀਨ ਆ, ਕਿਉਂਕਿ ਦੁਕਾਨਾਂ ਆਲੇ ਦੁਆਲੇ ਨੇ, ਦਫ਼ਤਰ ਉਰੇ ਆ, ਮੈਂ ਉਰੇ ਹੀ ਰਹਿੰਦਾ ਵਾਂ। ਤੇ ਉਦੋਂ ਮੈਂ ਨਿਕਲਿਆ ਆਪਣੇ ਘਰ ਨੂੰ ਜਾਣ ਲਈ ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਆ ਪਿੱਛੇ ਰੇਕੀ ਕਰਨ ਵਾਸਤੇ, ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਹਰੇ ਗੱਡੀ ਫਸਾਈ, ਸਕਾਰਪੀਓ ਸੀਗੀ ਇਹਨਾਂ ਕੋਲ ਵਾਈਟ ਕਲਰ ਦੀ, ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਵਾ, ਤੇ ਉਸ ਕਰਕੇ ਪਤਾ ਲੱਗ ਗਿਆ। ਉਹ ਗੱਡੀ ਦਾ ਵੀ ਮੈਨੂੰ ਪਤਾ ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ, ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ ਜੀ ਸਕਾਰਪੀਓ।
ਤੇ ਜਿਵੇਂ ਕਿ ਹੁਣ ਅੱਜ ਪ੍ਰਿੰਕਲ ਵੀ ਹੁਣ ਇਸ ਤੋਂ ਬਾਅਦ ਕਹਿ ਰਿਹਾ ਕਿ ਸਿਕਿਉਰਿਟੀ ਲੈਣ ਲਈ ਕਰ ਰਿਹਾ ਜੇ, ਤੇ ਮੇਰੇ ਤੇ ਇਹਨੇ ਪਹਿਲਾਂ ਮੇਰੇ ਨਾਲ ਆਪ ਪੰਗਾ ਲਿਆ ਨੇ, ਗਾਲਾਂ ਕੱਢੀਆਂ ਨੇ, ਮੈਂ ਇੱਧਰ ਕੰਮ ਕਰ ਰਿਹਾ ਜੀ, ਕੀ ਕਹਿਣਾ ਚਾਹੁੰਦਾ?
ਵੀਰੇ, ਸਿਕਿਉਰਿਟੀ ਲੈਣ ਲਈ ਪ੍ਰਿੰਕਲ ਤਾਂ ਕੋਈ ਅਥਾਰਟੀ ਹੈ ਨਹੀਂ, ਪੁਲਿਸ ਅਥਾਰਟੀ ਆ। ਪੁਲਿਸ ਇੱਕ ਵਾਰੀ ਵੀ ਜਾ ਕੇ ਕਹਿ ਦੇਵੇ, ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਿਟੀ ਵਾਸਤੇ, ਮੇਰੇ ਕੋਲ ਆਪਣੇ ਪਰਸਨਲ ਹੈਗੇ ਨੇ, ਉਹ ਮੈਂ ਆਪਣੇ ਕੰਮ ਚੋਂ ਕੱਢ ਕੇ ਆਪਣਾ, ਮੈਨੂੰ ਕਿੰਨੇ ਦੇਰ ਇੱਕ ਵਾਰੀ SSP madam ਨੇ ਮਹੀਨੇ ਵਾਸਤੇ ਸਾਨੂੰ ਦਿੱਤਾ ਸੀਗਾ। ਜੇ ਬੰਦੇ ਨੂੰ ਇਦਾਂ ਦਾ ਚਾਅ ਹੋਵੇ, ਉਹ ਦੁਬਾਰਾ ਰਿਕੁਐਸਟ ਨਾ ਕਰੇ ਜਾਂ ਕਿਤੇ ਅੱਗੇ ਜਾ ਕੇ ਕਵੇ ਨਾ ਵੀ ਮੈਨੂੰ ਜੀ ਸਿਕਿਉਰਿਟੀ ਚਾਹੀਦੀ ਹੈ, ਮੈਂ ਕਦੀ ਵੀ ਨਹੀਂ ਲੈਟਰ ਦਿੱਤਾ। ਇੱਕ ਵੀ ਕਹਿ ਦੇਵੇ ਪੁਲਿਸ ਵੀ ਮੈਂ ਕਦੇ ਪੇਸ਼ ਵੀ ਹੋਇਆ ਜੀ ਮੈਨੂੰ ਸਿਕਿਉਰਿਟੀ ਦਿਓ। ਮੈਂ ਤਾਂ ਸਗੋਂ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ ਆ, ਆਪਣੇ ਪੈਸੇ ਭਰੇ, ਪੁਲਿਸ ਵਾਲੀ ਲਵੇ, ਸਰਕਾਰ ਉਹਨਾਂ ਨੂੰ ਪੈਸਿਆਂ ਵਾਲੀ ਸਿਕਿਉਰਿਟੀ ਦੇਵੇ। ਜੇ ਤੁਸੀਂ ਪੰਗੇ ਲੈ ਸਕਦੇ ਹੋ ਤਾਂ ਫਿਰ ਪੈਸੇ ਕਮਾ ਕੇ ਵੀ ਲਾਓ, ਸਰਕਾਰ ਉਹਦੇ ਪੈਸੇ ਕਿਉਂ ਪੇ ਕਰੇ? ਜਾਂ ਪਰਸਨਲ ਲਾਓ, ਜੇ ਸਰਕਾਰੀ ਲੈਣੇ ਸਰਕਾਰੀ ਲਓ, ਆਪਣੇ ਪੈਸੇ ਭਰੋ, ਜੋ ਮਰਜ਼ੀ ਕਰੋ।
ਇਹ ਕੱਲ੍ਹ ਰਾਤ ਇੱਕ ਹਨੀ ਸੇਠੀ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ ਕਿ ਕੱਲ੍ਹ ਰਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਘਰੇ ਜਾ ਰਿਹਾ ਸੀ ਤਾਂ ਇੱਕ ਸਕੋਰਪੀਓ ਗੱਡੀ ਵਿੱਚ ਕੁਝ ਅਨਆਇਡੈਂਟੀਫਾਈਡ ਬੰਦੇ ਸੀਗੇ, ਜਿਨ੍ਹਾਂ ਨੇ ਉਹਦੀ ਗੱਡੀ ਘੇਰੀ ਤੇ ਉਹਦੇ ਉੱਤੇ ਹਮਲਾ ਕੀਤਾ।
ਕੀ ਉਹ ਕਾਰਵਾਈ ਕੀ ਕੀਤੀ ਹੈ ਜੀ?
ਉਹਦੀ ਸਟੇਟਮੈਂਟ ਅਸੀਂ ਰਿਕਾਰਡ ਕਰ ਲਈ ਹੈ ਜੀ। ਉਸਦੇ ਸਟੇਟਮੈਂਟ ਦੇ ਹਿਸਾਬ ਤੇ ਜੋ ਉਹਨੇ ਲਿਖਾਇਆ, ਰੈਲੇਵੈਂਟ ਸੈਕਸ਼ਨ 'ਚ ਅਸੀਂ FIR register ਕਰ ਰਹੇ ਹਾਂ।
ਪਤਾ ਲੱਗਿਆ ਜੀ ਕੌਣ ਸੀ, ਕੀ ਨਾਂ, ਕੋਈ ਨਾਂ ਲਿਖਾਏ ਨਹੀਂ ਇਹਨਾਂ ਨੇ ਜੀ?
ਉਹਦਾ ਆਲਰੇਡੀ ਡਿਸਪਿਊਟ ਚੱਲ ਰਿਹਾ, ਜੋ ਪ੍ਰਿੰਕਲ ਨਾਮ ਦਾ ਵਿਅਕਤੀ ਹੈ, ਉਹਦਾ ਉਹਨੇ ਨਾਮ ਲਿਖਾਇਆ। ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰਕੇ ਇਹ 'ਤੇ ਕਾਰਵਾਈ ਕਰਾਂਗੇ।
ਕੋਈ ਗੱਡੀ ਨੰਬਰ ਪਤਾ ਲੱਗਿਆ ਕਿਹੜੀ ਗੱਡੀ 'ਚ ਆਈ ਸੀ, ਕਿਹਨਾਂ ਨੇ ਹਮਲਾ ਕਰਿਆ?
ਨਹੀਂ, ਇਹਦੇ ਰਿਗਾਰਡਿੰਗ ਅਸੀਂ ਹਾਲੇ CCTV footage ਜਿਹੜੀ ਚੈੱਕ ਕਰ ਰਹੇ ਹਾਂ।